ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ punjab ਦੀ ਇੱਕ ਅਜਿਹੀ ਗਾਇਕਾ ਜਿਸ ਦੀ ਗਾਇਕੀ ਦੀਆਂ ਗੱਲਾਂ ਅੱਜ 100 ਸਾਲ ਬਾਅਦ ਵੀ ਹੁੰਦੀਆਂ ਨੇ ਤੇ ਇਹ punjab ਦੀ ਇੱਕੋ ਇੱਕ ਗਾਇਕਾ ਸੀ ਜਿਸ ਨੂੰ ਦੋ ਪਿੰਡ ਇਨਾਮ ਵਿੱਚ ਮਿਲੇ ਸਨ। ਪੰਜਾਬੀ ਲੋਕ ਗਾਇਕੀ ਵਿੱਚ ਐਡਾ ਵੱਡਾ ਇਨਾਮ ਮਿਲਣ ਦੀ ਹੋਰ ਕਿਤੇ ਕੋਈ ਵੀ ਮਿਸਾਲ ਨਹੀਂ ਮਿਲਦੀ। ਇਸ ਪੰਜਾਬਣ ਗਾਇਕਾ ਦਾ ਨਾਮ ਸੀ ਉਮਦਾ ਮਾਛਣ, ਜਿਸ ਨੂੰ ਉਸਦੇ ਸੁਣਨ ਵਾਲੇ ਅਤੇ ਚਾਹੁਣ ਵਾਲੇ ਦੁੱਕੀ ਮਾਛਣ ਦੇ ਨਾਮ ਨਾਲ ਜਾਣਦੇ ਸਨ। ਉਸ ਦੀ ਗਾਇਕੀ ਦੋ ਲਾਈਨਾਂ ਦੇ ਛੰਦ ਦੋਹਰੇ ਵਿੱਚ ਹੋਣ ਕਰਕੇ ਹੀ ਉਸ ਦਾ ਨਾਮ ਦੁੱਕੀ ਪਿਆ। ਛੋਟਾ ਜਿਹਾ ਕੱਦ ਅਤੇ ਸਾਂਵਲੇ ਰੰਗ ਦੀ ਦੁੱਕੀ ਦੇ ਨੈਣ ਨਕਸ਼ ਬਹੁਤ ਤਿੱਖੇ ਸਨ। ਦੁੱਕੀ ਮਾਛਣ ਦੀ ਗਾਇਕੀ ਦੇ ਵਿੱਚ ਲੋਹੜਿਆਂ ਦਾ ਦਰਦ ਅਤੇ ਕਸਕ ਹੁੰਦੀ ਸੀ। ਮਾਛੀ ਮੁਸਲਮਾਨ ਧਰਮ ਦੀ ਇੱਕ ਜਾਤ ਹੁੰਦੀ ਹੈ ਜਿਸ ਦਾ ਕੰਮ ਵੱਡੇ ਵੱਡੇ ਜ਼ਗੀਰਦਾਰਾਂ ਦੇ ਘਰ ਵਿੱਚ ਝਾੜੂ ਪੋਚੇ ਅਤੇ ਹੋਰ ਮਜ਼ਦੂਰੀ ਦਾ ਕੰਮ ਕਰਨਾ ਹੁੰਦਾ ਸੀ। ਸਿੱਖ ਧਰਮ ਵਿੱਚ ਵੀ ਇੱਕ ਕੁੰਮੇ ਮਾਸ਼ਕੀ ਦਾ ਜ਼ਿਕਰ ਮਿਲਦਾ ਹੈ, ਜਿਸ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਜਦੋਂ ਉਹ ਸਰਸਾ ਨਦੀ ਦੇ ਕੰਢੇ ਪਰਿਵਾਰ ਨਾਲੋਂ ਵਿਛੜ ਗਏ ਸਨ, ਤਾਂ ਉਹ ਕੁੰਮਾ ਮਾਸ਼ਕੀ ਹੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ ਗੰਗੂ ਦੇ ਪਿੰਡ ਸਹੇੜੀ ਛੱਡ ਕੇ ਆਇਆ ਸੀ। ਇਹ ਕੌਮ ਜ਼ਿਆਦਾਤਰ ਲੋਕਾਂ ਦੇ ਵੱਡੇ ਵੱਡੇ ਜ਼ਗੀਰਦਾਰਾਂ ਦੇ ਘਰਾਂ ਵਿੱਚ ਮਸ਼ਕਾਂ ਦੇ ਨਾਲ ਪਾਣੀ ਭਰ ਕੇ ਆਇਆ ਕਰਦੀ ਸੀ, ਜਿਹਦੇ ਕਰਕੇ ਇਹਨਾਂ ਦੇ ਨਾਲ ਮਾਸ਼ਕੀ ਸ਼ਬਦ ਜੁੜ ਗਿਆ। ਗਾਇਕਾ ਦੁੱਕੀ ਮਾਛਣ ਵੀ ਇਸੇ ਭਾਈਚਾਰੇ ਦੇ ਨਾਲ ਸੰਬੰਧ ਰੱਖਦੀ ਸੀ। ਦੁੱਕੀ ਮਾਛਣ ਬੜੀ ਹੀ ਸੁਰੀਲੀ ਆਵਾਜ਼ ਦੀ ਮਲਿਕਾ ਸੀ, ਜਿਸ ਦੇ ਅੱਜ ਇੰਨਾ ਸਮਾਂ 100 ਸਾਲ ਤੋਂ ਵੀ ਵੱਧ ਬੀਤ ਜਾਣ ਤੋਂ ਬਾਅਦ ਵੀ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਕੁਝ ਲੋਕ ਅੱਜ ਵੀ ਰਿਕਾਰਡ ਸਾਂਭੀ ਬੈਠੇ ਹਨ। ਕਿਹਾ ਜਾਂਦਾ ਹੈ ਕਿ ਪੁਰਾਣੇ ਸਮਿਆਂ ਵਿੱਚ ਦੁੱਕੀ ਮਾਛਣ ਦੇ ਇੰਨੇ ਲੋਕ ਮੁਰੀਦ ਹੁੰਦੇ ਸਨ ਕਿ ਜੇ ਕੋਈ ਮਰਦਾ ਪਿਆ ਮੰਜੇ ਤੇ ਵੀ ਪਿਆ ਹੁੰਦਾ ਸੀ, ਤਾਂ ਜਦੋਂ ਦੁੱਕੀ ਦਾ ਗੀਤ ਜਾਂ ਦੁੱਕੀ ਦਾ ਨਾਮ ਸੁਣਦਾ ਸੀ ਤਾਂ ਉਸਦੇ ਅੱਖਾਂ ਵਿੱਚ ਵੀ ਚਮਕ ਆ ਜਾਂਦੀ ਸੀ। ਇੰਨਾ ਲੋਕ ਉਸ ਨੂੰ, ਉਸ ਦੀ ਗਾਇਕੀ ਨੂੰ ਪਿਆਰ ਕਰਦੇ ਸਨ। ਜਿਸ ਵਕਤ ਭਾਰਤ ਪਾਕਿਸਤਾਨ ਦੋਵੇਂ ਇਕੱਠਾ ਦੇਸ਼ ਹੁੰਦਾ ਸੀ, ਤਾਂ ਉਸ ਵਕਤ ਪੂਰੇ ਭਾਰਤ ਵਿੱਚ ਸਿਰਫ ਦੋ ਹੀ ਗਾਇਕਾਂ ਮਸ਼ਹੂਰ ਹੁੰਦੀਆਂ ਸਨ punjab ਦੀਆਂ। ਇੱਕ ਸੀ ਫਿਰੋਜ਼ਪੁਰ ਵਾਲੀ ਮਿਸ ਨਵਾਬ ਤੇ ਦੂਜੀ ਸੀ ਦੁੱਕੀ ਮਾਛਣ। ਮਿਸ ਨਵਾਬ ਤਾਂ ਕਲਾਸੀਕਲ ਗਾਣੇ ਗਾਉਂਦੀ ਸੀ, ਜਦ ਕਿ ਦੁੱਕੀ ਨੇ ਸਾਰੀ ਉਮਰ ਇੱਕੋ ਲਾਏ ਇੱਕੋ ਤਰਜ਼ ਦੇ ਵਿੱਚ ਗਾਇਆ। ਮਿਸ ਨਵਾਬ ਬਾਅਦ ਵਿੱਚ ਜਾ ਕੇ ਲਾਹੌਰ ਦੀ ਇੱਕ ਤਵਾਇਫ ਬਣ ਗਈ, ਜਿਸ ਕਰਕੇ ਉਸ ਦੀ ਬੋਲੀ ਦੇ ਵਿੱਚ ਉਰਦੂ ਅਤੇ ਫਾਰਸੀ ਦੇ ਸ਼ਬਦਾਂ ਦੀ ਭਰਮਾਰ ਹੈ। ਉੱਥੇ ਹੀ ਦੁੱਕੀ ਮਾਛਣ ਦੀ ਗਾਇਕੀ ਵਿੱਚ ਪੰਜਾਬੀ ਅਤੇ ਬਾਗੜੀ ਬੋਲੀ ਦੇ ਹੀ ਸ਼ਬਦ ਹੁੰਦੇ ਸਨ। ਇਹਨਾਂ ਦੋਹਾਂ ਪੰਜਾਬੀ ਗਾਇਕਾਵਾਂ ਦੇ ਪਿੰਡ ਸਤਲੁਜ ਦਰਿਆ ਦੇ ਕੰਢੇ ਤੇ ਸਥਿਤ ਸਨ ਤੇ ਇਹਨਾਂ ਦੋਹਾਂ ਗਾਇਕਾਵਾਂ ਦੇ ਅੱਜ ਵੀ ਪੱਥਰ ਵਾਲੇ ਰਿਕਾਰਡ ਮੌਜੂਦ ਹਨ ਤੇ ਬਹੁਤ ਲੋਕ ਹਨ ਜਿਨ੍ਹਾਂ ਨੇ ਇਹ ਪੱਥਰ ਦੇ ਤਵੇ ਸਾਂਭ ਕੇ ਰੱਖੇ ਹੋਏ ਹਨ। ਦੁੱਕੀ ਦਾ ਜਨਮ 1914 ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਸੁਭਾਸ਼ਕੇ ਦੇ ਵਿੱਚ ਹੋਇਆ ਸੀ।
ਉਸ ਦੇ ਪਿਤਾ ਦਾ ਨਾਮ ਖੁਸ਼ੀ ਮੁਹੰਮਦ ਅਤੇ ਮਾਤਾ ਦਾ ਨਾਮ ਫਾਤਿਮਾ ਸੀ। ਦੁੱਕੀ ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਸੀ, ਪਰ ਉਸ ਦੇ ਮਾਂ-ਪਿਓ ਬਚਪਨ ਵਿੱਚ ਹੀ ਉਸ ਨੂੰ ਛੱਡ ਕੇ ਅਕਾਲ ਚਲਾਣਾ ਕਰ ਗਏ। ਬਚਪਨ ਵਿੱਚ ਹੀ ਯਤੀਮ ਹੋਣ ਕਰਕੇ ਦੁੱਕੀ ਪਿੰਡ ਦੇ ਘਰਾਂ ਵਿੱਚੋਂ ਹੀ ਮੰਗ ਕੇ ਆਪਣਾ ਗੁਜ਼ਾਰਾ ਕਰਦੀ ਹੁੰਦੀ ਸੀ। ਦੁੱਕੀ ਦੇ ਪਿੰਡ ਸ਼ਹਿਬਾਜ਼ਕੇ ਵਿੱਚ ਉਸ ਵਕਤ ਇੱਕ ਸੂਫੀ ਫਕੀਰ ਮਹਿਮੂਦ ਸ਼ਾਹ ਦੀ ਇੱਕ ਕਬਰ ਬਣੀ ਹੋਈ ਸੀ। ਉਹ ਇੱਕ ਬਹੁਤ ਹੀ ਸਤਿਕਾਰਤ ਸੂਫੀ ਫਕੀਰ ਸਨ ਜੋ ਔਰੰਗਜ਼ੇਬ ਦੇ ਰਾਜ ਦੇ ਸਮੇਂ ਅਹਿਮਦਾਬਾਦ ਵਿੱਚ ਰਹਿੰਦਾ ਸੀ। ਇਸੇ ਮਜ਼ਾਰ ਤੇ ਇੱਕ ਸਾਵਣ ਵਾਲੇ ਦਿਨ ਇੱਕ ਮੇਲਾ ਮਨਾਇਆ ਜਾਂਦਾ ਸੀ, ਜਿਸ ਵਿੱਚ ਦੂਰ-ਦੂਰ ਤੋਂ ਨੱਚਣ ਵਾਲੇ ਅਤੇ ਗਾਉਣ ਵਾਲੇ ਨਚਾਰ ਆਉਂਦੇ ਹੁੰਦੇ ਸਨ। ਇਸੇ ਕਰਕੇ ਹੌਲੀ-ਹੌਲੀ ਇਹ ਧਰਤੀ ਗਾਇਕਾਂ ਦੀ, ਕਲਾਕਾਰਾਂ ਦੀ ਧਰਤੀ ਬਣ ਗਈ। ਇਸੇ ਮਜ਼ਾਰ ਵਿੱਚੋਂ ਹੀ ਗਾਇਕ ਦੁੱਕੀ ਮਾਛਣ ਨੇ ਇੱਕ ਪ੍ਰਸਿੱਧ ਉਸ ਵਕਤ ਦੇ ਗਾਇਕ ਖੂਬੀ ਰਾਮ ਤੋਂ ਗਾਇਕੀ ਦੀ ਸਿੱਖਿਆ ਹਾਸਲ ਕੀਤੀ। ਗਾਇਕੀ ਸਿੱਖਣ ਤੋਂ ਬਾਅਦ ਕਾਫੀ ਸਮਾਂ ਦੁੱਕੀ ਮਾਛਣ ਇਸੇ ਮਜ਼ਾਰ ਤੇ ਹੀ ਗਾਉਂਦੀ ਰਹੀ। ਜਦੋਂ ਉਹ ਥੋੜ੍ਹੀ ਜਵਾਨ ਹੋਈ ਤਾਂ ਪਿੰਡ ਵਾਸੀਆਂ ਨੇ ਹੀ ਉਸ ਦਾ ਵਿਆਹ ਉਸ ਦੇ ਚਾਚੇ ਦੇ ਲੜਕੇ ਦੇ ਨਾਲ ਲਾਗਲੇ ਪਿੰਡ ਬੰਗੇ ਕੇ ਹਥਾੜ ਵਿੱਚ ਕਰ ਦਿੱਤਾ। ਦੁੱਕੀ ਮਾਛਣ ਦੇ ਵਿਆਹ ਨੂੰ ਅਜੇ ਕੁਝ ਕੁ ਮਹੀਨੇ ਹੀ ਹੋਏ ਸਨ ਕਿ ਉਸ ਦੇ ਪਤੀ ਦੀ ਵੀ ਮੌਤ ਹੋ ਗਈ। ਇਸੇ ਕਰਕੇ ਉਸ ਦੇ ਗੀਤਾਂ ਦੇ ਵਿੱਚ ਪਤੀ ਦੇ ਦਰਦ ਨੂੰ ਵਾਰ-ਵਾਰ ਸੁਣਿਆ ਜਾ ਸਕਦਾ ਹੈ। ਦੁੱਕੀ ਦੇ ਮਾਂ-ਬਾਪ ਤਾਂ ਬਚਪਨ ਵਿੱਚ ਹੀ ਮਰ ਗਏ ਤੇ ਹੁਣ ਪਤੀ ਦੀ ਮੌਤ ਨੇ ਦੁੱਕੀ ਨੂੰ ਇੱਕ ਵਿਯੋਗਣ ਬਣਾ ਦਿੱਤਾ ਸੀ। ਉਸ ਦਾ ਅੰਦਰਲਾ ਦਰਦ ਉਸ ਦੇ ਗੀਤਾਂ ਦੇ ਰੂਪ ਵਿੱਚ ਹੂਕਾਂ ਬਣ-ਬਣ ਨਿਕਲਦਾ ਹੁੰਦਾ ਸੀ। ਦੁੱਕੀ ਜਦੋਂ ਵੀ ਗਾਉਂਦੀ ਹੁੰਦੀ ਸੀ ਤਾਂ ਉਸ ਦੀਆਂ ਅੱਖਾਂ ਦੇ ਵਿੱਚੋਂ ਤ੍ਰਿਪ-ਤ੍ਰਿਪ ਹੰਝੂ ਡਿੱਗਦੇ ਹੁੰਦੇ ਸਨ। ਸੁਣਨ ਵਾਲੇ ਉਸ ਦੇ ਮੂਹਰੇ ਬੈਠੇ ਵੀ ਵੈਰਾਗਮਈ ਹੋ ਜਾਂਦੇ ਸਨ। ਇਹਨਾਂ ਦੁੱਖਾਂ ਕਰਕੇ ਹੀ ਲੋਕ ਦੁੱਕੀ ਮਾਛਣ ਨੂੰ ਦਰਦਾਂ ਦੀ ਰਾਣੀ ਕਹਿ ਕੇ ਬੁਲਾਉਂਦੇ ਸਨ ਤੇ ਹੌਲੀ-ਹੌਲੀ ਉਸ ਦੇ ਅਖਾੜੇ ਪੂਰੇ ਭਾਰਤ ਦੇਸ਼ ਵਿੱਚ ਹੀ ਲੱਗਣੇ ਸ਼ੁਰੂ ਹੋ ਗਏ ਸਨ। ਜਦੋਂ ਦੁੱਕੀ ਆਪਣੀ ਗਾਇਕੀ ਵਿੱਚ ਐਨ ਪੂਰੇ ਸਿਖਰ ਉੱਤੇ ਹੁੰਦੀ ਹੈ ਤਾਂ ਉਸ ਦੇ ਨਾਲ ਇੱਕ ਹੋਰ ਬਹੁਤ ਮੰਦਭਾਗੀ ਘਟਨਾ ਵਾਪਰਦੀ ਹੈ। ਲਾਹੌਰ ਦੀ ਹੀਰਾ ਮੰਡੀ ਦਾ ਇੱਕ ਨਵਾਬ ਦੁੱਕੀ ਨੂੰ ਉਸ ਦਾ ਅਖਾੜਾ ਲਵਾਉਣ ਲਈ ਉਸ ਨੂੰ ਬੁੱਕ ਕਰਵਾ ਕੇ ਲੈ ਗਿਆ, ਪਰ ਉਹ ਦੁੱਕੀ ਦੀ ਇੰਨੀ ਸੋਹਣੀ ਆਵਾਜ਼ ਸੁਣ ਕੇ ਪਾਗਲ ਹੋ ਗਿਆ ਕਿ ਉਸਨੇ ਦੁੱਕੀ ਨੂੰ ਆਪਣੇ ਉੱਥੇ ਕੋਠੇ ਵਿੱਚ ਹੀ ਕੈਦ ਕਰਕੇ ਰੱਖ ਲਿਆ। ਦੁੱਕੀ ਕਾਫੀ ਲੰਮਾ ਸਮਾਂ ਉੱਥੇ ਕੈਦ ਰਹੀ ਸੀ ਤੇ ਇੱਕ ਦਿਨ ਇੱਕ ਫਕੀਰ ਦੇ ਹੱਥ ਉਸਨੇ ਆਪਣੇ ਪਿੰਡ ਸ਼ਹਿਬਾਜ਼ਕੇ ਸੁਨੇਹਾ ਭੇਜਿਆ, ਜਿਸ ਵਿੱਚ ਉਸਨੇ ਆਪਣੇ ਪਿੰਡ ਵਾਸੀਆਂ ਨੂੰ ਲਿਖ ਕੇ ਭੇਜਿਆ ਕਿ ਉਸ ਨੂੰ ਇੱਥੇ ਕੋਠੇ ਦੇ ਵਿੱਚ ਕਿਵੇਂ ਕੈਦ ਕਰਕੇ ਰੱਖਿਆ ਹੋਇਆ ਤੇ ਕੋਈ ਵੀ ਉਸ ਨੂੰ ਵਾਪਸ ਨਹੀਂ ਆਉਣ ਦੇ ਰਿਹਾ। ਜਿਸ ਤੋਂ ਬਾਅਦ ਸੁਭਾਸ਼ ਕੇ ਪਿੰਡ ਦੇ ਦੋ ਭਰਾ ਈਸ਼ਰ ਸਿੰਘ ਅਤੇ ਗੁਰੀਆ ਸਿੰਘ, ਜੋ ਸਾਧਾਂ ਦੇ ਭੇਸ ਵਿੱਚ ਲਾਹੌਰ ਦੀ ਹੀਰਾ ਮੰਡੀ ਵਿੱਚ ਜਾਂਦੇ ਹਨ ਤੇ ਜਿੱਥੋਂ ਉਹ ਬਾਅਦ ਵਿੱਚ ਦੁੱਕੀ ਨੂੰ ਛੁਡਾ ਕੇ ਲੈ ਕੇ ਆਏ ਸਨ।
ਇਸੇ ਤਰ੍ਹਾਂ ਹੀ ਇੱਕ ਵਾਰ ਜਦੋਂ ਸ਼ੇਰੇ punjab Maharaja Ranjit Singh ਨੇ ਨਵਾਬ ਨਿਜ਼ਾਮੂਦੀਨ ਨੂੰ ਹਰਾਉਣ ਤੋਂ ਬਾਅਦ ਉਸ ਦੀ ਜਾਨ ਬਖਸ਼ਦੇ ਹੋਏ ਉਸ ਨੂੰ ਗੁਜ਼ਾਰੇ ਵਾਸਤੇ ਮਮਦੋਟ ਦਾ ਇਲਾਕਾ ਦਿੱਤਾ ਸੀ, ਤਾਂ ਨਿਜ਼ਾਮੂਦੀਨ ਦੀ ਮੌਤ ਤੋਂ ਬਾਅਦ ਉਸ ਦਾ ਭਤੀਜਾ ਜਲਾਲੂਦੀਨ ਇਸ ਗੱਦੀ ਮਮਦੋਟ ਦਾ ਵਾਰਸ ਬਣਿਆ ਸੀ। ਇੱਕ ਦਿਨ ਜਲਾਲੂਦੀਨ ਨੇ ਦੁੱਕੀ ਮਾਛਣ ਦਾ ਅਖਾੜਾ ਸੁਣਿਆ, ਜਿਸ ਨੂੰ ਸੁਣ ਕੇ ਉਹ ਵੀ ਪਾਗਲ ਹੋ ਗਿਆ ਤੇ ਉਸ ਨੇ ਦੁੱਕੀ ਅੱਗੇ ਮੰਗ ਰੱਖੀ ਕਿ ਅੱਜ ਜੋ ਕੁਝ ਵੀ ਤੂੰ ਮੰਗੇਗੀ ਉਹ ਮੈਂ ਪੂਰੀ ਕਰਾਂਗਾ। ਦੁੱਕੀ ਨੇ ਜਲਾਲੂਦੀਨ ਅੱਗੇ ਕਿਹਾ ਕਿ ਚਾਹੁੰਦੀ ਹੈ ਕਿ ਜਲਾਲਾਬਾਦ ਤੋਂ ਬੱਗੇ ਕੇ ਹਥਾੜ ਤੱਕ ਇੱਕ ਸੜਕ ਬਣਾ ਕੇ ਦਿੱਤੀ ਜਾਵੇ। ਨਵਾਬ ਜਲਾਲੂਦੀਨ ਨੇ ਉਸ ਨੂੰ ਝੱਟ ਹਾਂ ਕਰ ਦਿੱਤੀ ਤੇ ਨਾਲ ਹੀ ਬੱਗੇ ਕੇ ਹਥਾੜ ਦੇ ਦੋ ਪਿੰਡ ਉਸ ਨੂੰ ਇਨਾਮ ਵਿੱਚ ਦੇ ਦਿੱਤੇ ਗਏ। ਇਸ ਤੋਂ ਇਲਾਵਾ ਵੀ ਹੋਰ ਵੀ ਕਈ ਵੱਡੇ ਵੱਡੇ ਜ਼ਗੀਰਦਾਰਾਂ ਨੇ ਦੁੱਕੀ ਦੇ ਨਾਮ ਬਹੁਤ ਸਾਰੀਆਂ ਜਗੀਰਾਂ ਕਰ ਦਿੱਤੀਆਂ ਸਨ। ਇੱਕ ਵੱਟੂ ਨਾਮ ਦੇ ਜ਼ਗੀਰਦਾਰ ਨੇ ਦੁੱਕੀ ਦੇ ਨਾਮ ਰਾਣਾ ਪਿੰਡ ਪੂਰੇ ਦਾ ਪੂਰਾ ਲਗਾ ਦਿੱਤਾ ਸੀ। ਇਹ ਸਾਰੇ ਦੇ ਸਾਰੇ ਪਿੰਡ ਅਤੇ ਉਹਨਾਂ ਪਿੰਡਾਂ ਦੀ ਜ਼ਮੀਨ 1947 ਤੱਕ ਦੁੱਕੀ ਮਾਛਣ ਦੇ ਨਾਮ ਤੇ ਹੀ ਬੋਲਦੇ ਹੁੰਦੇ ਸਨ। 1947 ਦੀ ਵੰਡ ਤੋਂ ਬਾਅਦ ਇਹ ਜ਼ਮੀਨ ਫਿਰ ਪਿੰਡ ਦੀਆਂ ਪੰਚਾਇਤਾਂ ਦੇ ਨਾਮ ਤੇ ਕਰ ਦਿੱਤੀ ਗਈ ਸੀ। ਦੁੱਕੀ ਦੇ ਜਦੋਂ ਪੂਰੇ ਭਾਰਤ ਵਿੱਚ ਅਖਾੜੇ ਲੱਗਣ ਲੱਗ ਪਏ ਤੇ ਪੂਰੇ ਭਾਰਤ ਵਿੱਚ ਹੀ ਜਦੋਂ ਉਹ ਪ੍ਰਸਿੱਧ ਹੋ ਗਈ, ਤਾਂ ਉਸ ਵਕਤ ਦੀ ਬਹੁਤ ਮਸ਼ਹੂਰ ਕੰਪਨੀ ਦਾ ਟਵਿਨ ਨੇ ਦੁੱਕੀ ਨੂੰ ਪਿਸ਼ਾਵਰ ਦੇ ਵਿੱਚ ਗਾਣੇ ਰਿਕਾਰਡ ਕਰਨ ਲਈ ਬੁਲਾਇਆ ਸੀ, ਜਿੱਥੇ ਉਸਨੇ ਕਈ ਗਾਣੇ ਆਪਣੇ ਰਿਕਾਰਡ ਕਰਵਾਏ। ਦੁੱਕੀ ਮਾਛਣ ਦਾ ਪਹਿਲਾ ਤਵਾ 12 ਫਰਵਰੀ 1939 ਦੇ ਵਿੱਚ ਆਇਆ ਸੀ, ਜਿਸ ਦਾ ਨਾਮ FT 12706 ਸੀ। ਇਹ ਤਵੇ ਉਸ ਵਕਤ ਪੱਥਰ ਦੇ ਹੁੰਦੇ ਸਨ। ਇੱਕ ਤਵੇ ਦੇ ਇੱਕ ਪਾਸੇ ਸਿਰਫ ਇੱਕੋ ਗੀਤ ਹੁੰਦਾ ਸੀ ਤੇ ਇੱਕ ਤਵੇ ਵਿੱਚ ਸਿਰਫ ਦੋ ਗੀਤ ਹੀ ਰਿਕਾਰਡ ਹੁੰਦੇ ਸਨ। ਇਸ ਤੋਂ ਬਾਅਦ ਗਾਇਕਾ ਦੁੱਕੀ ਮਾਛਣ ਦੇ ਕਈ ਤਵੇ ਮਾਰਕੀਟ ਦੇ ਵਿੱਚ ਆਏ। ਜਦੋਂ ਕਿਤੇ punjab ਵਿੱਚ ਕੋਈ ਪਿੰਡਾਂ ਵਿੱਚ ਵਿਆਹ ਹੁੰਦਾ ਸੀ ਤਾਂ ਲੋਕ ਸਪੀਕਰਾਂ ਵਾਲਿਆਂ ਨਾਲ ਇਹ ਸ਼ਰਤ ਰੱਖਦੇ ਸਨ ਕਿ ਜੇਕਰ ਉਸਦੇ ਕੋਲ ਦੁੱਕੀ ਦੇ ਗੀਤ ਹਨ ਤਾਂ ਉਹ ਤਾਂ ਹੀ ਉਸ ਨੂੰ ਬੁੱਕ ਕਰਨਗੇ। ਜੇਕਰ ਕਿਸੇ ਕੋਲ ਦੁੱਕੀ ਦੇ ਤਵੇ ਨਹੀਂ ਹੁੰਦੇ ਸਨ ਤਾਂ ਉਸ ਸਪੀਕਰ ਵਾਲੇ ਨੂੰ ਬੁੱਕ ਨਹੀਂ ਸੀ ਕੀਤਾ ਜਾਂਦਾ। ਇੰਨੇ ਲੋਕ ਦੀਵਾਨੇ ਸਨ ਗਾਇਕਾ ਦੁੱਕੀ ਮਾਛਣ ਦੀ ਗਾਇਕੀ ਦੇ। ਉਸ ਦੇ ਕੁੱਲ ਕਿੰਨੇ ਗੀਤ ਰਿਕਾਰਡ ਹੋਏ, ਇਸ ਬਾਰੇ ਕਿਸੇ ਕੋਲ ਵੀ ਕੋਈ ਜਾਣਕਾਰੀ ਨਹੀਂ ਹੈ। ਜਦੋਂ 1947 ਦੇ ਵਿੱਚ punjab ਦੀ ਵੰਡ ਹੋਈ ਤੇ ਇੱਕ ਨਵਾਂ ਦੇਸ਼ ਪਾਕਿਸਤਾਨ ਬਣਿਆ, ਤਾਂ ਮੁਸਲਮਾਨ ਹੋਣ ਕਰਕੇ ਦੁੱਕੀ ਨੂੰ ਵੀ punjab ਛੱਡਣਾ ਪਿਆ ਤੇ ਉਹ ਜਾ ਕੇ ਪਾਕਿਸਤਾਨ ਦੇ punjab ਵਿੱਚ ਵਸ ਗਈ। ਜਿਸ ਵਕਤ 1947 ਦੀ ਵੰਡ ਹੋਈ ਤਾਂ ਉਸ ਵਕਤ punjab ਦੇ ਲੋਕਾਂ ਉੱਤੇ ਦੂਹਰੀ ਮਾਰ ਪਈ ਸੀ। ਇੱਕ ਤਾਂ ਉਸ ਵਕਤ ਦੋਹਾਂ ਧਰਮਾਂ ਦੇ ਵਿੱਚ ਕੱਟ ਵੱਢ ਸ਼ੁਰੂ ਹੋ ਗਈ ਸੀ, ਥਾਂ ਥਾਂ ਉੱਤੇ ਕਤਲੇਆਮ ਹੋ ਰਹੇ ਸਨ। ਉੱਥੇ ਹੀ ਉਦੋਂ ਉਹਨਾਂ ਦਿਨਾਂ ਦੇ ਵਿੱਚ punjab ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪਏ ਸਨ, ਜਿਸ ਕਰਕੇ ਸਤਲੁਜ ਦਰਿਆ ਵੀ ਬਹੁਤ ਠਾਠਾਂ ਮਾਰ ਰਿਹਾ ਸੀ।
ਜਦੋਂ ਗਾਇਕਾ ਦੁੱਕੀ ਮਾਛਣ ਨੇ ਪਾਕਿਸਤਾਨ ਜਾਣਾ ਸੀ ਤਾਂ ਉਸਦੇ ਪਿੰਡ ਸਬਾਜਕੇ ਦੇ ਦੋ ਜੱਟ ਸਿੱਖ ਭਰਾ ਈਸ਼ਰ ਸਿੰਘ ਤੇ ਗੁਰਾਇਆ ਸਿੰਘ ਉਸ ਨੂੰ ਬੜੇ ਮਾਣ ਸਤਿਕਾਰ ਦੇ ਨਾਲ ਸਤਲੁਜ ਦਰਿਆ ਪਾਰ ਕਰਾ ਕੇ ਆਏ ਸਨ। ਪਾਕਿਸਤਾਨ ਦੇ ਵਿੱਚ ਦੁੱਕੀ ਮਾਛਣ ਆਪਣੇ ਭਾਈਚਾਰੇ ਦੇ ਨਾਲ ਪਾਕ ਪਟਨ ਵਿੱਚ ਜਾ ਕੇ ਰਹਿਣ ਲੱਗ ਪਈ। ਪਾਕ ਪਟਨ ਸਿੱਖਾਂ ਅਤੇ ਮੁਸਲਮਾਨਾਂ ਦਾ ਬਹੁਤ ਵੱਡਾ ਧਾਰਮਿਕ ਅਸਥਾਨ ਸੀ। ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਸ਼ੇਖ ਬ੍ਰਹਮ ਨੂੰ ਮਿਲੇ ਸਨ। ਇੱਥੇ ਹੀ ਸ਼ੇਖ ਬਾਬੇ ਫਰੀਦ ਦਾ ਵੀ ਦੇਹਾਂਤ ਹੋਇਆ ਸੀ। ਵੰਡ ਤੋਂ ਬਾਅਦ ਪਾਕ ਪਟਨ ਵਿੱਚ ਰਹਿੰਦੇ ਹੋਏ ਵੀ ਦੁੱਕੀ ਨੇ ਆਪਣੀ ਗਾਉਣ ਦੀ ਕਲਾ ਨੂੰ ਜਾਰੀ ਰੱਖਣ ਦਾ ਫੈਸਲਾ ਕੀਤਾ, ਪਰ ਉਹ ਜ਼ਿਆਦਾ ਕਾਮਯਾਬ ਨਾ ਹੋ ਸਕੀ। ਪਾਕ ਪਟਨ ਵਿੱਚ ਹੀ ਆਪਣੀ ਜਨਮ ਭੂਮੀ ਤੋਂ 60 ਕਿਲੋਮੀਟਰ ਦੂਰ ਦੁੱਕੀ ਮਾਛਣ ਦੀ 1954 ਦੇ ਨੇੜੇ ਤੇੜੇ ਮੌਤ ਹੋ ਗਈ ਸੀ। ਸੋ ਦੋਸਤੋ, ਇਹ ਸੀ ਕਹਾਣੀ ਦਰਦਾਂ ਦੀ ਦਰਿਆ ਪੰਜਾਬੀ ਗਾਇਕਾ ਦੁੱਕੀ ਮਾਛਣ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।